ਔਰ ਸਿੱਖ ਜਿਵੇਂ ਸਤਵੰਦ ਸਿੰਘ ਦਾ ਨਾਮ ਲਿਆ ਭਾਈ ਬਿਆਨ ਸਿੰਘ ਦਾ ਨਾਮ ਲਿਆ ਕੀਰਤ ਸਿੰਘ ਜੀ ਦਾ ਨਾਮ ਲਿਆ ਇਹੋ ਜਿਹੇ ਸਿੱਖ ਸੂਰਮੇ ਫਿਰ ਚੁੱਪ ਕਰਕੇ ਨਹੀਂ ਬੈਠਿਆ ਕਰਦੇ ਹੈਗੇ ਤਿਹਾਰ ਜੇਲ੍ਹ ਦੇ ਵਿੱਚ ਮੈਂ ਰਹੇ ਮੈਨੂੰ ਪਤਾ ਨਹੀਂ ਸੀਗਾ ਮੈਨੂੰ ਭਾਈ ਸਤਵੰਦ ਸਿੰਘ ਦੇ ਸੈਲ ਦੇ ਵਿੱਚ ਦਿੱਤਾ ਹੋਇਆ ਸੀਗਾ एक दिन सुपडंट आया तो मैनू कहना कि आप ठीक हैं मैं क्या जी मैं तो बिल्कुल ठीक है कहें नींद आपको आती है मैं क्या नींद भी बड़ी आती है फिर ऐसे है हम आपको बताना चाहते हैं कि इधर एक बहुत बड़ा कैदी दिया हुआ था हमने तो वो रात को चलाता था तो हमने पूछा क्यों क्यों चलाते हो उसने बोला कि मेरी छाती के ऊपर सतवान सिंह आके बैठ जाता है और मेरे को बहुत डर लगता है मेरे को इस सेल से बाहर निकाल दीजिए वो कहता फिर assi onu saddle ch kadya main tahe ton puchhan aunda hai thon nu ta ni koi takleef main kehta tusi pehli vaari dassya ki ye satwan singh da sel si ਇੱਥੇ ਤਾਂ ਕੀ ਤੁੰਡਾ ਮੈਨੂੰ ਤਾਂ ਬਹੁਤ ਇੱਥੇ ਆਨੰਦ ਆ ਰਿਹਾ ਹੈ ਤੇ ਮੈਂ ਤਾਂ ਨਹੀਂ ਕਿਧਰੇ ਜਾਣਾ ਚਾਹੁੰਦਾ ਸੋ ਮੇਰਾ ਮਤਲਬ ਇਹ ਹੈ ਕਿ ਜਿਨ੍ਹਾਂ ਨੇ ਮਾਰੇ ਕੰਮ ਕੀਤੇ ਹੈ ਉਹਨਾਂ ਦੀਆਂ ਛਾਤੀਆਂ ਤੇ ਸ਼ਹੀਦ ਸਿੰਘ ਬੈਠ ਜਾਂਦੇ ਆ ਤੇ ਇਹਨਾਂ ਨੂੰ ਫਿਰ ਨੀਂਦ ਨੂੰ ਨਹੀਂ ਹੁੰਦੀ ਹੈ ਬੇਸ਼ੱਕ ਮੋਤੀ ਹੋਵੇ ਬੇਸ਼ੱਕ ਇੰਦਰਾ ਗਾਂਧੀ ਹੋਵੇ ਬੇਸ਼ੱਕ ਅੰਮ੍ਰਿਤ ਸ਼ਾਹ ਜੀ ਹੋਣ ਜਿਨ੍ਹਾਂ ਨੇ ਜ਼ੁਲਮ ਸਿੱਖਾਂ ਦੇ ਉੱਤੇ ਕੀਤੇ ਹੈ ਉਹਨਾਂ ਦੀ ਛਾਤੀ ਦੇ ਉੱਤੇ ਆ ਕੇ ਬੈਠ ਜਾਂਦੇ ਆ ਤਾਂ ਫਿਰ ਉਹਨਾਂ ਨੂੰ ਨੀਂਦ ਨਹੀਂ ਆਉਂਦੀਗੀ